ਕਾਨਫਰੰਸ ਕੀਤੀ ਜਾ ਰਹੀ ਹੈ ਕੀ ਕੁਝ ਕਿਹਾ ਜਾ ਰਿਹਾ ਹੈ ਤੁਸੀਂ ਵੀ ਸੁਣੋ ਸਰਕਾਰ ਆਉਣ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਸਰਕਾਰ ਦਾ ਇਹ ਸਖਤ ਵੈਸਾ ਕਿ ਪੰਜਾਬ ਵਿੱਚ ਅਸੀਂ ਕਰਪਸ਼ਨ ਭ੍ਰਿਸ਼ਟਾਚਾਰ ਚਾਹੇ ਕਿਸੇ ਵੀ ਲੈਵਲ ਦਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਚੋਰੀ ਜਿਹੜੀ ਆ ਕਿਸੇ ਵੀ ਲੈਵਲ ਦੀ ਆ ਬਰਦਾਸ਼ਤ ਨਹੀਂ ਕੀਤੀ ਜਾਊਗੀ ਸੋ ਉਸੇ ਮਹਮ ਦੇ ਤਹਿਤ ਉਸ ਮਹਮ ਨੂੰ ਅੱਗੇ ਬਹੋਂ ਬਧਾਉਦੇ ਹੋਏ ਅਸੀਂ ਪੰਜਾਬ ਦੇ ਅੰਦਰ ਜਿਹੜੀਆਂ ਬੋਗਸ ਬਿੱਲ ਦੇ ਰਾਹੀਂ ਫੇਕ ਆਈਟੀਸੀ ਦੇ ਰਾਹੀਂ ਕਿਸ ਤਰ੍ਹਾਂ ਡਿਪਾਰਟਮੈਂਟ ਨੂੰ ਚੂਨਾ ਲਾਉਣ ਦੀ ਜਿਹੜੀ ਕੋਸ਼ਿਸ਼ ਸੀਗੀ ਕੁਝ ਜਾਲੀ ਫਰਮਾ ਬਣਾ ਕੇ ਕਰ ਰਏ ਸੀ ਉਹਨਾਂ ਦੇ ਖਿਲਾਫ ਸਿਕੰਜਾ ਕੱਸਿਆਗਾ ਔਰ ਪੰਜਾਬ ਦੇ ਅੰਦਰ ਅਸੀਂ ਟੈਕਸ ਚੋਰੀ ਰੋਕ ਰੋਕਣ ਦੇ ਲਈ ਆਪਣੀ ਮਿਹਨ ਨੂੰ ਹੋਰ ਤਾਕਤਵਰ ਬਣਾਇਆਗਾ ਔਰ ਸਾਡਾ ਡਿਪਾਰਟਮੈਂਟ ਲਗਾਤਾਰ ਜਿਹੜਾ ਟੈਕਸ ਚੋਰੀ ਕਰਦਾਗਾ ਉਹਦੇ ਖਿਲਾਫ ਅਸੀਂ ਸਖਤ ਬਾੜ ਜਿਹੜਾ ਕਰ ਰਹੇ ਹਾਂਗੇ ਤਾਂ ਕਿ ਪੰਜਾਬ ਦੇ ਅੰਦਰ ਅਸੀਂ ਬਿਲਕੁਲ ਚੋਰੀ ਜਿਹੜੀ ਆ ਉਹਨੂੰ ਖਤਮ ਕਰੀਏ ਕਿਉਂਕਿ ਟੈਕਸ ਕੰਪਲਾਈਂਸ ਦੇ ਅੰਦਰ ਪੰਜਾਬ ਜਦੋਂ GST ਆਇਆਗਾ ਜਦੋਂ GST ਰੀਜਿਮ ਆਇਆ ਬੈਠ ਤੋਂ ਬਾਅਦ 2017 ਤੋਂ ਪਹਿਲਾਂ ਪੰਜਾਬ ਦੇ ਅੰਦਰ ਬੈਠ ਬੈਠ ਦੀ ਰੀਜਿਮ ਸੀ ਯਾਨੀ ਕਿ ਪਹਿਲਾ ਢਾਂਚਾ ਸੀ GST ਤੋਂ ਪਹਿਲਾਂ ਉਸ ਤੋਂ ਬਾਅਦ GST ਆਇਆਗਾ ਔਰ ਪੁਰਾਣੀ ਸਰਕਾਰ ਦੇ ਸਮੇਂ ਜਿਵੇਂ ਕਹਾਵਾਂਗੇ ਇਸ ਪਾਰਟੀ ਦੇ ਸਮੇਂ 17 ਤੋਂ ਲੈ ਕੇ 22 ਤੱਕ ਟੈਕਸ ਗਰੋਥ ਲਗਭਗ 6% ਸੀਗੀ। ਔਰ ਸਾਡੀ ਸਰਕਾਰ ਆਉਣ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਗਰੋਥ ਜਿਹੜੀ ਆ ਉਹ 13% ਤੋਂ ਉੱਬਬ ਹੋਈ ਹੈਗੀ। ਸੋ ਉਹਦਾ ਕਾਰਨ ਇਹ ਆ ਕਿ ਡਿਪਾਰਟਮੈਂਟ ਦੇ ਅੰਦਰ ਟੈਕਸ ਇੰਟੈਲੀਜੈਂਟ ਯੂਨਿਟ ਦੀ ਸਥਾਪਨਾ ਡਿਪਾਰਟਮੈਂਟ ਦੇ ਅੰਦਰ IIT ਹਦਰਾਬਾਦ ਤੋਂ ਅਸੀਂ ਮਾਡਿਊਲ ਜਿਹੜੇ ਪਰਚੇਜ਼ ਕੀਤੇ ਨੇਗੇ ਜਿਨ੍ਹਾਂ ਦੇ ਰਾਹੀਂ ਅਸੀਂ ਜਿੱਥੇ-ਇਥੇ ਸਾਨੂੰ ਕੋਈ ਚੋਰੀ ਦਿਖਦੀ ਆ ਜਿਹੜਾ ਪੈਸਾ ਪੰਜਾਬ ਦੇ ਖਜ਼ਾਨੇ ਚ ਆਉਣਾ ਚਾਹੀਦਾਗਾ ਜਿਹੜਾ ਪੈਹਾ ਮੈਂ ਸਮਝਦਾ ਜਿਹੜਾ ਪੰਜਾਬ ਦੇ ਲੋਕਾਂ ਦੀ ਤਰੱਕੀ ਹੋਣੀ ਆ ਉਹ ਰਾਜ ਨਾ ਲੁੱਟਿਆ ਜਾਵੇ ਉਹਦੀ ਚੋਰੀ ਰਾਜ ਨਾ ਹੋਵੇ ਉਹਨੂੰ ਕੋਈ ਵਿਅਕਤੀ ਵਿਸ਼ੇਸ਼ ਜਾਂ ਕੋਈ ਹੋਰ ਉਹਦੀ ਚੋਰੀ ਦਾ ਕਰ ਲਵੇ ਤਾਂ ਉਹਦੇ ਲਈ ਅਸੀਂ ਬਹੁਤ ਸਾਰੇ ਪ੍ਰਬੰਧ ਜਿਹੜੇ ਨੇ ਸਾਡੇ ਡਿਪਾਰਟਮੈਂਟ ਦੇ ਦੋਨੋਂ ਅਫਸਰ ਸਾਹਿਬਾਨ ਬੈਠੇ ਨੇ ਸਾਰਿਆਂ ਨੇ ਬੜੀ ਸੂਝਬੂਝ ਦੇ ਨਾਲ ਅਸੀਂ ਡਿਪਾਰਟਮੈਂਟ ਚੋਂ ਸਾਰੀਆਂ ਚੋਰੀਆਂ ਅਸੀਂ ਪਲਕ ਕੀਤੀਆਂ ਨੇਗੀਆਂ ਜਿਹੜੀਆਂ ਮੈਂ ਸਮਝਦਾ ਟੈਕਸ ਦੇ ਵਿੱਚ ਹੁੰਦੀਆਂ ਸੀ ਉਸੇ ਲੜੀ ਦੇ ਤਹਿਤ ਅਸੀਂ ਅੰਮ੍ਰਿਤਸਰ ਦੇ ਅੰਦਰ ਅਮਰਸਰ ਦੇ ਅੰਦਰ ਜਿਹੜਾ 골ਡ 골ਡ ਸੋਨੇ ਦੇ ਉੱਤੇ ਬਗੈਰ ਬਿੱਲ ਯਾਨੀ ਉਹ ਸੋਨਾ ਉਹਨਾਂ ਨੇ ਪਰਚੇਜ਼ ਕਿੱਥੋਂ ਕਰਕੇ ਲਿਆਂਦਾ ਉਸ ਫਰਮਲੇ ਸੋਨਾ ਕਿੱਥੋਂ ਖਰੀਦਿਆ ਉਹ ਲਗਭਗ 336 ਕਰੋੜ ਰੁਪਇਆ ਇੱਕ ਫਰਮ ਤੋਂ 336 ਕਰੋੜ ਰੁਪਇਆ ਦੇ ਜਾਲੀ ਬਿੱਲ ਸਾਨੂੰ ਮਿਲੇ ਨੇਗੇ ਔਰ ਇਹਦੇ ਵਿੱਚ ਸਬੰਧ ਸਮਝਦਾ ਇੱਕ ਵੱਡੀ ਕਾਰਵਾਈ ਅਜ ਤੱਕ ਦੀ ਹੁਣ ਤੱਕ ਦੀ ਜਿਵੇਂ ਕਿ ਹਿਸਟੋਰਿਕਲੀ ਇੱਕ ਵੱਡੀ ਮਹਿਮ ਜਿਹੜੀ ਆ ਹੋਈ ਆ ਔਰ 336 ਕਰੋੜ ਰੁਪਏ ਦੀ ਇਹ ਅਸੀਂ ਚੋਰੀ ਜਿਹੜੀ ਆ ਉਹ ਫੜੀ ਆ ਕਿ ਅਮਰਸਰ ਦੇ ਅੰਦਰ ਜਾਲੀ ਬਿੱਲ ਖਾਸ ਕਰਕੇ ਸੋਨੇ ਦੇ ਸਬੰਧ ਦੇ ਵਿੱਚ 골ਡ ਦੇ ਸਬੰਧ ਦੇ ਵਿੱਚ ਫੇਕ ਬਿੱਲ ਤਿਆਰ ਕੀਤੇ ਗਏ ਸੀ ਇਹ ਹੋਈ ਆ ਇਸੇ ਇਸ ਤੋਂ ਇਲਾਵਾ ਕਿਉਂਕਿ ਇਹਨਾਂ ਇਹ ਫਰਮਾਂ ਨੇ ਸਾਡਾ ਇਨਫੋਰਸਮੈਂਟ ਬੀਗ ਨੇ ਜਦੋਂ ਜਾਂਚ ਕੀਤੀ ਇਹ ਫਰਮਾਂ ਨੇ ਕਿੱਥੋਂ ਸੋਨਾ ਖਰੀਦ ਕੇ ਲਿਆ ਕੇ ਗਾਹਕਾਂ ਨੂੰ ਵੇਚਿਆ ਕੋਈ ਵੀ ਉਹਨਾਂ ਕੋਲ ਹਿਸਟਰੀ ਨਹੀਂ ਸੀਗੀ ਕੋਈ ਵੀ ਉਹਨਾਂ ਕੋਲੇ ਰਿਕਾਰਡ ਨਹੀਂ ਸੀਗਾ ਕਿ ਸੋਨਾ ਉਹਨਾਂ ਨੇ ਕਿੱਥੋਂ ਖਰੀਦ ਕੇ ਲਿਆਂਦਾਗਾ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਆ ਔਰ ਇਹਨਾਂ ਫਰਮਾਂ ਦੀ ਅਸੀਂ ਰਜਿਸਟ੍ਰੇਸ਼ਨ ਵੀ ਰੱਦ ਕੀਤੀ ਆ ਔਰ 20 ਕਰੋੜ ਰੁਪਏ ਦੇ ਕਰੀਬ ਜਿਹੜਾ ਪਲੈਂਟੀ ਆ ਉਹ ਵੀ ਲਾਈਆ ਤਾਂ ਕਿ ਪੰਜਾਬ ਦੇ ਅੰਦਰ ਕੋਈ ਵੀ ਵਿਅਕਤੀ ਜਿਹੜਾ ਪੰਜਾਬ ਦੇ ਖਜ਼ਾਨੇ ਨੂੰ ਚੂਨਾ ਨਾ ਲੱਸਕੇ ਪੰਜਾਬ ਦੇ ਜੀਐਸਸੀ ਸਿਸਟਮ ਨੂੰ ਖਰਾਬ ਨਾ ਕਰ ਸਕੇ ਸੋ 20 ਕਰੋੜ ਰੁਪਏ ਦੀ ਜਿਹੜੀ ਆ ਅਸੀਂ ਇਹਦੇ ਤੁਰ ਖਬਰੀ ਜਿਹੜੀ ਆ ਉਹ ਵੀ ਕਰਾਂਗੇ ਇਹਦੇ ਨਾਲ ਦੀ ਨਾਲ ਲੁਧਿਆਣਾ ਦੇ ਅੰਦਰ 336 ਕਰੋੜ ਰੁਪਇਆ ਅਮਰਸਰ ਦੇ ਅੰਦਰ ਔਰ ਦੂਸਰਾ ਲੁਧਿਆਣਾ ਦੇ ਅੰਦਰ ਦੂਸਰੀ ਕੰਪਨੀ ਜਿਹੜੀ ਆ ਉਹ ਲੁਧਿਆਣਾ ਦੇ ਅੰਦਰ ਆ ਉਹ 424 ਕਰੋੜ ਰੁਪਇਆ 424 ਕਰੋੜ ਰੁਪਏ ਦੇ ਬਿੱਲ ਨੇ ਜਿਹੜੇ ਜਾਲੀ ਬਿੱਲ ਨੇ ਉਹਨਾਂ ਦਾ ਵੀ ਪਰਦਾ ਫਾਸ਼ਕ ਹੋਇਆਗਾ ਔਰ ਮੈਂ ਸਮਝਦਾ ਇੱਕ ਵੱਡੀ ਜਿਹੜੀ ਮਹਿਮਾ ਉਹਨੂੰ ਵੀ ਸਾਡੀ ਨੂੰ ਸਫਲਤਾ ਮਿਲੀ ਆ ਔਰ ਇਹਦੇ ਵਿੱਚ ਲਗਭਗ 25 ਕਰੋੜ ਰੁਪਇਆ 25 ਕਰੋੜ ਰੁਪਇਆ ਜਿਹੜਾ ਉਹ ਟੈਕਸ ਦਾ ਚਾਰਜ ਕੀਤਾ ਜਾਊਗਾ ਇਹ ਦੋ ਵੱਡੀਆਂ ਸਾਡੀਆਂ ਪ੍ਰਾਪਤੀਆਂ ਗੋਲ ਦੇ ਅੰਦਰ ਲਗੀਆਂ 336 ਕਰੋੜ ਰੁਪਇਆ ਦੇ ਜਾਲੀ ਬਿਲ ਅਮਰਸਰ ਔਰ ਜਿਹਦੇ ਵਿੱਚੋਂ 20 ਕਰੋੜ ਦੀ ਬਲੈਂਟੀ ਬਣਦੀ ਆ ਟੈਕਸ ਐਂਡ ਬਲੈਂਟੀ ਔਰ ਦੂਸਰੀ 422 ਕਰੋੜ ਰੁਪਏ ਦੇ ਲੁਧਿਆਣਾ ਦੀ ਇੱਕ ਫਰਮਾ ਜਿਹਦੇ ਵਿੱਚੋਂ ਟੈਕਸ ਐਂਡ ਪਲੈਂਟੀ ਲਗਭਗ 25 ਕਰੋੜ ਰੁਪਏ ਬਣਦਾਗਾ ਇਹ ਪਿਛੇ ਦੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਫਰਾਡ ਨੇ ਡਿਟੈਕਟ ਕੀਤੇ ਨੇਗੇ ਜਿਨ੍ਹਾਂ ਦੇ ਨਾਲ ਮੈਂ ਸਮਝਦਾ ਡਿਪਾਰਟਮੈਂਟ ਸਾਡਾ ਹੋਰ ਮਜ਼ਬੂਤ ਹੋਇਆ ਹੈ ਇਸ ਤੋਂ ਇਲਾਵਾ ਜਿਹੜੇ ਕੁਝ ਫਰਮਾਂ ਪੰਜਾਬ ਦੇ ਅੰਦਰ ਕੁਝ ਫਰਮਾਂ ਪੰਜਾਬ ਦੇ ਅੰਦਰ ਜਿਹੜੀਆਂ ਸੈਂਟਰਲ ਜੂਰਡਿਕਸ਼ਨ ਦੇ ਅੰਦਰ ਰਜਿਸਟਰਡ ਸੀਗੀਆਂ ਜਿਹੜੀਆਂ ਕੇਂਦਰ ਸਰਕਾਰ ਕੋਲੇ ਰਜਿਸਟਰਡ ਸੀਗੀਆਂ ਬੜੀ ਇੰਪੋਰਟੈਂਟ ਗੱਲ ਆ ਕਿ ਜਿਹੜੀਆਂ ਸੈਂਟਰ ਸਰਕਾਰ ਦੀ ਜੂਰਡਿਕਸ਼ਨ ਦੇ ਅੰਦਰ ਰਜਿਸਟਰਡ ਹੋਈਆਂ ਸੀ ਕਿਉਂਕਿ ਜਿਹੜੀ ਰਜਿਸਟ੍ਰੇਸ਼ਨ ਆ ਜੀਐਸਟੀ ਦੀ ਉਹ ਸਟੇਟ ਕੋਲ ਸਟੇਟ ਵੀ ਕਰ ਸਕਦਾਗਾ ਕੋਈ ਵਿਅਕਤੀ ਸਟੇਟ ਕੋਲੇ ਵੀ ਆਪਣੇ ਆਪ ਨੂੰ ਰਜਿਸਟਰ ਕਰਵਾ ਸਕਦਾਗਾ ਜੀਐਸਟੀ ਦੇ ਅੰਦਰ ਕੋਈ ਵਿਅਕਤੀ ਜਿਹੜਾ ਉਹ ਸੈਂਟਰ ਕੋਲੇ ਵੀ ਕਰਵਾ ਸਕਦਾਗਾ ਔਰ ਲਗਭਗ 303 ਫਰਮਾਂ ਦਾ 303 ਫਰਮਾਂ ਦਾ ਦੇ ਵਿੱਚੋਂ 4044 ਕਰੋੜ ਰੁਪਏ ਦਾ 4044 ਕਰੋੜ ਰੁਪਏ ਦੀ ਜਿਹੜੀ ਲੋਹੇ ਦੀ ਆਇਰਨ ਦੀ ਜਾਲੀ ਸੇਲ ਪਰਚੇਸ ਦਿਖਾ ਕੇ ਜਿਹੜੇ ਆਈਟੀਸੀ ਰਿਟਰਨ ਲੈਂਦੇ ਸੀ ਉਹ ਵਿਅਕਤੀ ਅਸੀਂ ਫੜੇ ਨੇ ਕਿ 4044 ਕਰੋੜ ਰੁਪਏ ਦੀ ਜਿਹੜੀ ਆ ਲੋਹੇ ਦੀ ਜਿਹੜੀ ਆ ਜਾਲੀ ਸੇਲ ਪਰਚੇਸ ਦੇ ਅਸੀਓ ਫਰਮਾਂ 303 ਫਰਮਾਂ ਡਿਟੈਕਟ ਕੀਤੀਆਂ ਔਰ ਉਹਨਾਂ ਵਿੱਚੋਂ ਜਿਹੜੀਆਂ 200 6 ਫਰਮਾਂ 206 ਫਰਮਾਂ ਸੀਗੀਆਂ ਟੋਟਲ 303 ਫਰਮਾਂ ਰਹਿ ਗਈਆਂ ਹੁਣ ਤੱਕ ਜਿਹੜੀਆਂ ਅਦਰ ਸਟੇਟਸ ਵੀ ਨੇ ਕਿਉਂਕਿ ਜਿਹੜੀਆਂ ਸਟੇਟ ਦੀਆਂ ਨੇਗੀਆਂ ਸੌਰੀ ਸੈਂਟਰ ਦੀਆਂ ਨੇਗੀਆਂ ਉਹ 206 ਰਹਿ ਗਈਆਂ ਔਰ 211 ਫਰਮਾਂ ਜਿਹੜੀਆਂ ਉਹ ਪੰਜਾਬ ਚ ਰਜਿਸਟਰ ਹੋ ਜਾਂਦੀਆਂ ਸੀਗੀਆਂ 200 303 ਹੋ ਗਏ ਟੋਟਲ ਜਿਹੜੀਆਂ ਸੈਂਟਰ ਦੀਆਂ ਸੀਗੀਆਂ ਉਹ ਬਣ ਗਿਆ 206 ਤੇ ਸਟੇਟ ਦੀਆਂ 11 ਇਹ 217 ਮੈਂ ਸਟੇਟ ਤੇ ਉਹਦੀਆਂ ਕਹਿ ਰਹੇ ਆਂ ਕਿ ਪੰਜਾਬ ਦੀਆਂ ਉਹ ਦੂਜੀ ਅਦਰ ਸਟੇਟਸ 86 ਅਦਰ ਸਟੇਟਸ ਮੈਂ ਵੀ ਕਹਿਆ ਸੀ 86 ਜਿਹੜੀਆਂ ਨੇ 86 ਨਹੀਂ ਇਹ ਨਹੀਂ ਨਹੀਂ 86 ਜਿਹੜੀਆਂ ਨੇਗੀਆਂ ਉਹ ਅਦਰ ਸਟੇਟਸ ਰਹਿਗੀਆਂ 303 ਦੇ ਵਿੱਚੋਂ 86 ਜਿਹੜੀਆਂ ਨੇ ਉਹ ਅਦਰ ਸਟੇਟ ਦੀਆਂ ਨੇਗੀਆਂ ਸੈਂਟਰ ਦੀਆਂ ਜਿਹੜੀਆਂ ਨੇਗੀਆਂ ਉਹ 206 ਨੇਗੀਆਂ 11 ਪੰਜਾਬ ਦੀਆਂ ਸੀਗੀਆਂ ਇਹਨਾਂ ਸਾਰੀਆਂ ਨੂੰ ਅਸੀਂ ਜਿਹੜੀਆਂ ਪੰਜਾਬ ਦੇ ਅੰਦਰ ਆਉਂਦੀਆਂ ਸੀ 11 ਦੇ 11 ਉਹਨਾਂ ਦੀ ਅਸੀਂ ਜਿਹੜੀ ਆ ਰਜਿਸਟ੍ਰੇਸ਼ਨ ਵੀ ਰੱਦ ਕੀਤੀ ਆ ਔਰ ਹੁਣ ਸੈਂਟਰ ਦੀਆਂ ਅਸੀਂ ਲਿਖ ਕੇ ਭੇਜਿਆ ਕਿ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਇਹਨਾਂ 217 ਫਰਮਾਂ ਚੋਂ ਇਹਨਾਂ 217 ਫਰਮਾਂ ਚੋਂ 89 ਕਰੋੜ ਰੁਪਏ 89 ਕਰੋੜ ਦੀ ਜਿਹੜੀ ਆਈਟੀਸੀ ਪਈ ਸੀਗੀ ਇਹਨਾਂ ਨੂੰ ਜਿਹੜੀ ਮੈਂ ਸਮਝਦਾ ਨਾਲ ਲੈ ਲੈਣੀ ਸੀਗੀ ਸਾਡੇ ਤੋਂ ਉਹ ਵੀ ਅਸੀਂ ਬਲੌਕ ਕੀਤੀ ਆ ਇਹ ਆ ਰਿਟਰਨ ਇਹਨਾਂ ਨੇ ਲੈ ਲੈਣਾ ਸੀਗਾ ਅਸੀਂ ਪੈਸਾ ਯਾਨੀ 89.7 ਕਰੋੜ ਰੁਪਇਆ 89.7 ਕਰੋੜ ਰੁਪਇਆ ਜਿਹੜਾ ਮੈਂ ਸਮਝਦਾ ਇਹਨਾਂ ਨੇ ਕਢਾ ਲੈਣਾ ਸੀਗਾ ਅਸੀਂ ਉਹ ਸੈਂਟਰ ਕੋਲੋਂ ਬਲੌਕ ਕੀਤਾਗਾ ਇਹ ਮੈਂ ਸਮਝਦਾ ਠੱਗੀ ਜਿਹੜੀ ਜਿਹੜੇ ਪੰਜਾਬ ਦੇ ਖਜ਼ਾਨੇ ਨੂੰ ਇਹਨਾਂ ਨੇ ਲੁੱਟ ਲੈਣਾ ਸੀਗਾ ਉਹ ਵੀ ਤੁਰੰਤ ਬਚਾਈ ਆ ਸੋ ਇਹ ਤੁਰੰਤ ਅਸੀਂ ਬਲੌਕ ਕੀਤਾਗਾ ਇਹਦੇ ਮਾਮਲੇ 'ਚ ਲਗਭਗ ਹੁਣ ਤੱਕ 707 700 ਤੋਂ ਵੱਧ ਜਿਹੜਾ ਹੈਗਾ ਉਹ ਜਾਲੀ ਆਈਟੀਸੀ ਰਿਟਰਨ ਦਾ ਅਸੀਂ ਕੇਸ ਡਿਟੈਕਟ ਕੀਤਾਗਾ ਫੜਿਆਗਾ ਔਰ ਫਰਮਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਵੀ ਅਸੀਂ ਸਟਾਰਟ ਕੀਤੀ ਆ ਜਿਹੜੀਆਂ ਪੰਜਾਬ 'ਚ 11 ਨੇਗੀਆਂ ਉਹ ਵੀ ਕੈਨਸਲ ਕਰਤੀਆਂ ਜਾਂ ਸਸਪੈਂਡ ਕਰਤੀਆਂ ਜਾਂ ਕੈਨਸਲ ਕਰਤੀਆਂ ਔਰ ਇਹਨਾਂ ਇਹ ਸਾਰੀਆਂ ਜਿਹੜੀਆਂ 206 ਫਰਮਾਂ ਸੈਂਟਰ ਦੀਆਂ ਨੇਗੀਆਂ ਉਹਦੀਆਂ ਅਸੀਂ ਸੈਂਟਰ ਗਵਰਨਮੈਂਟ ਨੂੰ ਲਿਖ ਕੇ ਭੇਜਿਆਗਾ ਕਿ ਤੁਰੰਤ ਇਹਨਾਂ ਫਰਮਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨਾਂ ਵਿੱਚੋਂ ਲਗਭਗ ਹੁਣ ਤੱਕ ਅਸੀਂ ਜਿਹੜੀ ਲੁਧਿਆਣਾ ਦੇ ਅੰਦਰ ਵੱਡੀ ਕਾਰਵਾਈ ਆ ਜਿਹੜੀ ਕ੍ਰਿਮੀਨਲ ਲਾਇਬਿਲਟੀ ਆ ਜੇਕਰ ਕੋਈ ਵਿਅਕਤੀ ਝਾਲੀ ਫਰਮ ਬਣਾ ਕੇ ਫਰਜੀ ਫਰਮ ਬਣਾ ਕੇ ਸਟੇਟ ਦੇ ਟੈਕਸ ਢਾਂਚੇ ਦੇ ਅੰਦਰ ਵੜ ਕੇ ਇੱਕ ਡਿਜ਼ਾਈਨ ਬਣਾ ਕੇ ਲੁੱਟਦਾਗਾ ਤਾਂ ਉਹਦੇ ਖਿਲਾਫ ਕ੍ਰਿਮੀਨਲ ਲਾਇਬਿਲਟੀ ਵੀ ਸ਼ੁਰੂ ਹੁੰਦੀ ਆ ਸੋ ਅਸੀਂ 11 ਵਿਅਕਤੀ ਹੁਣ ਤੱਕ ਲੁਧਿਆਣਾ ਦੇ ਅੰਦਰ 11 ਵਿਅਕਤੀਆਂ ਦੀ ਅਸੀਂ ਅਰਸ਼ਟ ਪਾਈਆ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਭੇਜਿਆ ਗਿਆ ਔਰ ਲਗਭਗ ਹੁਣ ਤੱਕ ਅਸੀਂ ਜਿਹੜੇ ਜਾਲੀ ਬਿਲਾਲ ਬਿਲ ਸੀ 533 ਕਰੋੜ ਚੋ 2 ਕਰੋੜ ਦੀ ਰਿਕਵਰੀ ਹੋ ਚੁੱਕੀ ਆ ਤੇ ਹੁਣ ਮੈਂ ਸਮਝਦਾਗਾ 100 ਕਰੋੜ ਰੁਪਏ ਜਿਹੜਾ ਹੋਰ ਰਿਕਵਰੀ ਜਿਹੜੀ ਆ ਉਹ ਨਿਕਲੀ ਜਾਗੀ ਟੋਟਲ ਮੇਰਾ ਕਹਿਣ ਦਾ ਭਾਵਾ ਕਿ ਅਸੀਂ ਪਿਛਲੇ ਲੰਬੇ ਅਰਸੇ ਤੋਂ ਜਿੱਥੇ ਗੋਲ ਦੇ ਵਿੱਚ 336 ਕਰੋੜ ਰੁਪਏ ਅਮਰਸਰ 422 ਕਰੋੜ ਰੁਪਇਆ ਲੁਧਿਆਣਾ ਔਰ 4044 ਕਰੋੜ ਰੁਪਇਆ ਲੋਹੇ ਦੀ ਆਇਰਨ ਦੇ ਉੱਤੇ ਜਾਲੀ ਸੇਲ ਪਰਚੇਸ ਇਹ ਵੀ ਲੁਧਿਆਣਾ ਜੀ ਤੇ ਫਰਮਾਂ ਦੀ ਰਜਿਸਟ੍ਰੇਸ਼ਨ ਜਿਹੜੀ ਰੱਦ ਕੀਤੀ ਆ ਪੰਜਾਬ ਦੀਆਂ 11 ਔਰ ਸੈਂਟਰ ਨੂੰ ਲਿਖਿਆ 206 ਔਰ ਸਿਆਸੀ ਜਿਹੜੀਆਂ 86 ਅਦਰ ਫਰਮਸ ਰਹਿ ਗਿਆ ਉਹ ਦੂਜੇ ਸੂਬਿਆਂ ਨੂੰ ਲਿਖਿਆ ਗਿਆ ਕਿ ਇਹਨਾਂ ਫਰਮਾਂ ਦੇ ਖਿਲਾਫ ਜਿਹੜੀ ਆ ਕੀ ਕਾਰਵਾਈ ਕੀਤੀ ਜਾਵੇ ਔਰ ਚੌਥੇ ਕੇਸ ਦੇ ਅੰਦਰ ਜਿਹੜੀਆਂ ਜਿਹੜੇ ਦੂਜੇ ਜਾਲੀ ਮਤਲਬ ਇੱਕ ਤਾਂ ਹੈਗਾ ਡਾਇਰੈਕਟ ਚਲਾ ਰਹੇ ਸੀਗੇ ਕੁਝ ਕਿਸੇ ਹੋਰ ਦੇ ਨਾਂ ਤੇ ਯਾਨੀ ਕਿ ਆਪਣੇ ਲੇਬਰ ਕਰਨ ਵਾਲਿਆਂ ਦੇ ਨਾਂ ਤੇ ਜਿਹੜੇ ਲੇਬਰ ਕਰਨ ਵਾਲੇ ਵਿਅਕਤੀ ਉੱਥੇ ਆਉਂਦੇ ਨੇ ਜਾਂ ਆਪਣੇ ਮਲਾਜ਼ਮਾਂ ਦੇ ਨਾਂ ਤੇ ਆਪਣੇ ਡਰਾਈਵਰਾਂ ਦੇ ਨਾਂ ਤੇ ਆਪਣੇ ਕਿਸੇ ਵੀ ਹੋਰ ਦਾਤੇ ਜਿਹੜੀਆਂ ਜਾਲੀ ਫਰਮਾ ਬਣਾ ਕੇ ਉਹ 68 8 ਫਰਮਾਸੀ ਕੀਤੇ ਚੱਲ ਰਹੀਆਂ ਸੀਗੀਆਂ ਉਹਦੇ ਅੰਦਰ ਤਾਂ ਅਸੀਂ ਡਾਇਰੈਕਟਲੀ ਜਿਹੜੇ ਬੰਦੇ 11 ਬੰਦੇ ਇਨਵੋਲਵ ਸੀਗੇ 메인 ਪੰਜ ਬੰਦੇ ਹਾਂ ਮਤਲਬ 11 ਨਾਮਜ਼ਦ ਕੀਤੇ ਸੀ ਪੰਜ ਦੀ ਜਿਹੜੀ ਆ ਉਹ ਅਰੈਸਟ ਹੋ ਚੁੱਕੀ ਹੈ ਇਹਦੇ ਵਿੱਚ ਵੀ 533 ਕਰੋੜ ਦਾ ਫਰਾਡ ਆਇਆ 533 ਕਰੋੜ ਦੇ ਜਾਲੇ ਵਿਲਿੰਗ ਹੋਈ ਸੀ ਔਰ ਜਿਹਦੇ ਵਿੱਚ ਫੇਕ ਆਈਟੀਸੀ ਇਹਨਾਂ ਨੇ ਲਗਭਗ 100 ਕਰੋੜ ਰੁਪਇਆ 100 ਕਰੋੜ ਰੁਪਇਆ ਦੀ ਜਿਹੜੀ ਆ ਉਹ ਚੂਨਾ ਲਾਉਣਾ ਸੀਗਾ ਇਹ ਵੱਡੀ ਕਾਰਵਾਈ ਜਿਹੜੀ ਆ ਪਿਛਲੇ ਸਮੇਂ ਦੌਰਾਨ ਸਾਡੇ ਡਿਪਾਰਟਮੈਂਟ ਵੱਲੋਂ ਕੀਤੀ ਗਈ ਆ ਮੈਂ ਸਾਰੇ ਜਿੱਥੇ ਡਿਪਾਰਟਮੈਂਟਸ ਦੇ ਸਾਰੇ ਅਫਸਰ ਸਹਿਬਾਨ ਦਾ ਮੇਰੇ ਨਾਲ ਬੈਠੇ ਨੇਗੇ ਐਫਸੀਟੀ ਸਾਹਿਬ ਦਾ ਟੈਕਸ ਕਮਿਸ਼ਨਰ ਸਾਹਿਬ ਦਾ ਸਾਡੇ ਇਨਫੋਰਸਮੈਂਟ ਡਾਇਰੈਕਟਰ ਦੇ ਮੁਖੀ ਸਹਿਬਾਨ ਦਾ ਧੰਨਵਾਦ ਕਰਨਾਗਾ ਉੱਥੇ ਮੈਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾਗਾ ਕਿ ਉਹ ਲਗਾਤਾਰ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਸਰਕਾਰ ਚਲਾ ਰਹੇ ਨੇ ਪੰਜਾਬ ਦੇ ਅੰਦਰ ਭ੍ਰਿਸ਼ਟਾਚਾਰ ਖਤਮ ਕਰਨਾ ਸੀ ਕਿਉਂਕਿ ਆਮ ਆਦਮੀ ਪਾਰਟੀ ਦਾ ਜਨਮ ਆਮ ਆਦਮੀ ਪਾਰਟੀ ਦਾ ਜਨਮ ਭ੍ਰਿਸ਼ਟਾਚਾਰ ਦੇ ਖਿਲਾਫ ਉੱਠੀ ਮਹਿਮ ਚ ਹੋਇਆਗਾ ਸੋ ਪੰਜਾਬ ਦੇ ਅੰਦਰ ਕਿਸੇ ਵੀ ਲੈਵਲ ਤੇ ਜਿਹੜਾ ਭ੍ਰਸਤਾਚਾਰ ਹੋਂਦਾਗਾ ਅਸੀਂ ਉਹਦੇ ਖਿਲਾਫ ਸਖਤ ਹਮਲਾ ਕਰ ਰਹੇ ਹਾਂ ਸਖਤ ਬਾੜ ਕਰ ਰਹੇ ਹਾਂ ਔਰ ਕੋਈ ਵੀ ਦੋਸ਼ੀ ਜਿਹੜਾ GST ਦੇ ਅੰਦਰ ਫਰਾਡ ਕਰੂਗਾ ਟੈਕਸ ਦੇ ਅੰਦਰ ਫਰਾਡ ਕਰੂਗਾ ਉਹ ਬਖਸ਼ਿਆ ਨਹੀਂ ਜਾਊਗਾ ਅਸੀਂ ਇਸੇ ਤਰ੍ਹਾਂ ਇਹ ਮਹਮ ਜਿਹੜੀ ਆ ਪੰਜਾਬ 'ਚ ਜਾਰੀ ਰਹੂਗੀ ਔਰ ਆਲੇ ਸਮੇਂ 'ਚ ਹੋਰ ਵੀ ਕਾਫੀ ਸਾਰੇ ਅਸੀਂ ਏਰੀਏ ਲੱਭੇ ਲਗੇ ਜਿਨ੍ਹਾਂ 'ਚ ਸਾਨੂੰ ਲੱਗਦਾਗਾ ਕਿ ਇੱਥੇ ਚੋਰੀ ਹੋਣ ਦਾ ਖਤਰਾਗਾ ਉਹਨਾਂ ਨੂੰ ਆਈਡੈਂਟੀਫਾਈ ਕੀਤਾਗਾ ਉੱਥੇ ਸਾਡੀ ਜਿਹੜੀ ਆ ਟੀਮ ਲਗਾਤਾਰ ਕੰਮ ਕਰ ਰਹੀ ਹੈ 4000 तो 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 देखिए ये हमारा विषय नहीं है कि वो कहां से आया है हमारा जो यूरिडिक्शन है वो टैक्स एन्फोर्समेंट की है हमारी यूरिडिक्शन टैक्स एनफोर्समेंट की है और हमें हमने जितने भी अभी एफआईआर आई रजिस्टर करी है ये बारा स्टेट में जहां हमको पता लग रहा है कि यहां ये क्रिमिनल एक्ट में शामिल लोग हैं वहां पे हम फायर भी दर्ज कर रहे हैं पर लेकिन अभी तक हमने अनिश्चित तौर पे या टैक्स अवेजन हुई है उसको ही पकड़ा है। चार हजार तत्ताली करोड़ जितना है क्योंकि एक किन्या के बड़े-बड़े फार्मासिय ਪੂਰਾ ਇੱਕ ਲੈਕਸਿਸ ਬਣਾ ਕੇ ਤਾਂ ਟੱਕੀ ਮਾਰੀ ਦੇਖੋ ਇਹ ਸਾਰੇ ਲੋਕ ਲੱਗਦਾ ਕਿ ਲੁਧਿਆਣਾ ਦੇ ਏਰੀਏ ਦੇ ਮੰਡੀ ਗੁਵਿੰਦਗੜ੍ਹ ਦੇ ਏਰੀਏ ਦੇ ਫਤਿਹਗੜ੍ਹ ਜ਼ਿਲ੍ਹੇ ਦੇ ਅੰਦਰ ਇਹ ਇਸ ਏਰੀਏ ਦੇ ਅੰਦਰ ਕਿਉਂਕਿ ਲੋਹੇ ਦਾ ਕੰਮ ਬਹੁਤ ਜ਼ਿਆਦਾ ਹੈਗਾ ਲੋਹੇ ਦਾ ਕੰਮ ਬਹੁਤ ਜ਼ਿਆਦਾ ਹੈਗਾ ਔਰ ਲੋਹੇ ਦੇ ਜਾਲੀ ਫਰਜੀ ਬਿਲ ਬਣਾ ਕੇ ਇਹ ਲੋਕ ਜਿਹੜੇ ਸੀਗੇ ਉਹ ਸਰਕਾਰੀ ਖਜ਼ਾਨੇ ਚ ਚੁੰਨਾ ਲਾ ਰਹੇ ਸੀ ਉਹਨਾਂ ਦੇ ਖਿਲਾਫ ਕਾਰਪੀ ਐਫ ਆਰ ਵਗੈਰਾ ਬਿਲਕੁਲ ਜੀ ਅਸੀਂ 11 ਵਿਅਕਤੀ ਜਿਹੜੇ ਨੇਗੇ ਉਨ੍ਹਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਆ ਇਹ ਦੂਜੇ ਕੇਸ ਛੁਈਏਗੀ ਇਹਦੇ ਕੇਸ ਵੀ ਅਸੀਂ ਦੇਖ ਰਿਹਾ ਕਿਉਂਕਿ ਹਜੇ ਵਿਅਕਤੀ ਫੜੇ ਨਹੀਂ ਗਏ ਕ੍ਰਿਮਨਲ ਲਾਇਬਿਲਟੀ ਜਿਹੜੀ ਆ ਉਹ ਜੀ ਐਸ ਸੀ ਦੇ ਅੰਦਰ ਕਿੱਥੇ ਕਿੱਥੇ ਵੱਦੀ ਆ ਉਹ ਐਕਟ ਦੇ ਅੰਦਰ ਪ੍ਰਬੰਧਨ ਉਹ ਵੀ ਅਸੀਂ ਐਕਸ਼ਨ ਬਿਲਕੁਲ ਕਿਸੇ ਨੂੰ ਨਹੀਂ ਬਖਸ਼ਾਂਗੇ ਚਾਹੇ ਕੋਈ ਜੇਕਰ ਕੋਈ ਡਿਪਾਰਟਮੈਂਟ ਦਾ ਅਧਿਕਾਰੀ ਵੀ ਸ਼ਾਮਲ ਹੋਇਆ ਜੇਕਰ ਕੋਈ ਡਿਪਾਰਟਮੈਂਟ ਦਾ ਅਧਿਕਾਰੀ ਵੀ ਸ਼ਾਮਲ ਹੋਇਆ ਤਾਂ ਉਹਦੇ ਖਿਲਾਫ ਵੀ ਸਖਤ ਤੋਂ ਸਖਤ ਕشن ਹੋਊਗਾ ਸਰ ਪੰਜ ਬੰਦੇ ਗ੍ਰਿਫਤਾਰ ਹੋਏ ਨੇ ਪੰਜ ਗ੍ਰਿਫਤਾਰ ਨੇ ਜੀ ਟੋਟਲ ਮਾਡਲ ਕਈ ਆਪਾਂ ਕਿੰਨੀ ਮੰਨਦੀ ਹੈ ਸਾਰੀ ਇਹ ਟੋਟਲ ਅਮਾਉਂਟ ਤੁਹਾਨੂੰ ਦੱਸਿਆ ਕਿ ਡਿਫਰੈਂਟ ਸਕੈਮ ਨੇ ਨਾ ਜੀ ਚਾਰ ਨੇਗੇ ਪਹਿਲੇ ਜਿਵੇਂ ਪਹਿਲੇ ਸਕੈਮ ਦੀ ਅਮਰਸਰ ਦੀ ਗੱਲ ਕਰਾਂ 336 ਦੂਸਰਾ 424 ਤੀਸਰਾ 4044 ਪੰਜਵਾਂ ਜਿਹੜਾ ਹੈਗਾ 533 ਜਿਹੜੇ ਸੋਲੇ ਦੇ ਵਪਾਰੀ ਨੇ ਸਰ ਉਹਨਾਂ ਦੇ ਉੱਤੇ ਕੀ ਉਹਨਾਂ ਦੇ ਜਿਹੜੀ ਲਾਇਸੈਂਸਿਸ ਵਗੈਰਾ ਵੀ ਕੈਨਸਲ ਹੋਣਗੇ ਕਿ ਉਹਨਾਂ ਨੂੰ ਕਿਦਾਂ ਦੇਖਿਆ ਜਾਏਗਾ ਦੇਖੋ ਅਸੀਂ ਜਿਹੜੀਆਂ ਫਰਮਾਂ ਫਰਾਡ ਦੇ ਵਿੱਚ ਇਨਵੋਲਵ ਨੇਗੀਆਂ ਅਸੀਂ ਉਹਨਾਂ ਦੇ ਤੁਰੰਤ ਲਾਇਸੈਂਸ ਜਿਹੜੇ ਨੇ ਮਿਲੇ ਹੋਏ ਨੇ ਰਜਿਸਟ੍ਰੇਸ਼ਨ ਜਿਹੜੀ ਉਹਨਾਂ ਦੀ ਹੋਈ ਹੋਈ ਆ ਅਸੀਂ ਤੁਰੰਤ ਉਹ ਜਦੋਂ ਸਾਨੂੰ ਸਸਪੀਸ਼ਨ ਹੁੰਦੀ ਆ ਸ਼ੱਕ ਹੁੰਦੀ ਆ ਅਸੀਂ ਸਸਪੈਂਡ ਕਰਦੇ ਆਂਗੇ ਆਫਟਰ ਥੈਟ ਜਦੋਂ ਡਿਟੈਕਟ ਹੋ ਜਾਂਦਾ ਕਿ ਹਾਂ ਉਹਨਾਂ ਨੇ ਇਹ ਕ੍ਰਾਈਮ ਕੀਤਾਗਾ ਸਾਡੇ ਡਿਪਾਰਟਮੈਂਟ ਦੇ ਰੂਲ ਐਂਡ ਰੈਗੂਲੇਸ਼ਨ ਦੇ ਮੁਤਾਬਕ ਤਾਂ ਅਸੀਂ ਉਹਦੀ ਰਜਿਸਟ੍ਰੇਸ਼ਨ ਆ ਉਹ ਰੱਦ ਕਰ ਦੇਾਂਗੇ ਜੀ ਬਸ ਸਰ ਦੇ ਵਿੱਚ ਇੱਕੋ ਫਰਮ ਹੈ ਕਿ ਲਗੜੀ ਫਰਮ ਹੈ ਕਿ ਅਲੱਗ-ਅਲੱਗ ਫਰਮ ਨੇ ਕਿੰਨੀਆਂ ਫਰਮ ਨੇ ਗਰੁੱਪ ਆਫ ਕਿੰਨੀਆਂ ਫਰਮ ਦੇ ਅੰਮ੍ਰਿਤਸਰ ਆ ਉਹ ਜਾਨਾ ਫੋਲਡ ਵਾਲਾ ਅੰਮ੍ਰਿਤਸਰ ਦੇ ਅੰਦਰ ਸਿਰ तीन सौ छत्ती वाली जी तीन सौ छत्ती करोड़ की आ एक ही फर्म आ जी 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 नहीं नहीं दोनों अलग अलग फर्मे हैं इनके पास या इन्होंने कहा से सोना परचेज किया गोल्ड कहां से परचेज किया उसका इनके पास कोई भी एविडेंस नहीं है दिस इज द ਇਹ ਜਦੋਂ ਪੈਦਾ ਹੁੰਦਾ ਨਹੀਂ ਬਾਹਰ ਕੀ ਦਿਖਦੇ ਆਪਣਾ ਜਾਂਚ ਕੀਤੀ ਹੋएगी ਬਾਡੀ ਉਹ ਜਾਂਚ ਦੇ ਵਿਸ਼ੇ ਨੇ ਇਨਵੈਸਟੀਗੇਸ਼ਨ ਦਾ ਵਿਸ਼ਾ ਉਹ ਡਿਸਕਲੋਜ਼ ਨਹੀਂ ਕੀਤਾ ਜਾ ਸਕਦਾ ਸਰ 16 ਕਿੰਨਾ ਅਮਾਉਂਟ ਹੈ ਉਹ ਕੋਈ ਇਸ ਮਤਲਬ ਕਿੰਨਾ ਹੋਣਾ ਅੱਜ ਤੱਕ ਅਗਰ ਨਹੀਂ ਨਹੀਂ ਉਹ ਤਾਂ ابھی ਜਾਂਚ ਚੱਲ ਰਹੀ ਹੈ ابھی ਹੋਰ ਵੀ ਹੋ ਸਕਦਾ ਪਰ ਲੇਕਿਨ ਹਮ ਤਾਂ ਅਬ ਵਪਾਰੀ ਨੂੰ ਵੇਚੇਗਾ ਉਹਨਾਂ ਦੀ ਬੱਦੀ ਵੀ ਕਹਿੰਦੇ ਕੱਪ ਇੰਡਸਟਰੀ ਉਧਰ ਵੀ ਹੋਵੇ ਦੇਖੋ ਹਜੇ ਜਾਂਚ ਜਿਹੜੀ ਆ ਇਨਵੈਸਟੀਗੇਸ਼ਨ ਜਿਹੜੀ ਆ ਡਿਪਾਰਟਮੈਂਟ ਦੀ ਡਿਪਾਰਟਮੈਂਟ ਦੀ ਜਾਂਚ ਜਿਹੜੀ ਚੱਲ ਰਹੀ ਆ ਜੇ ਇਹ ਤੁਹਾਨੂੰ ਅਸੀਂ ਮੁਢਲੀ ਇਨਫਰਮੇਸ਼ਨ ਦੇ ਰਿਆਂਗੇ ਕਿ ਕਿੱਥੇ ਕਿੱਤੇ ਅਜੇ ਟੈਕਸ ਦੀ ਜਿਹੜੀ ਹੋਰ ਅਮਾਉਂਟ ਵਧਣ ਦਾ ਸਾਨੂੰ ਭਰੋਸਾ ਹੈਗਾ ਕਿ ਕਿੱਥੇ ਕਿੱਤੇ ਪਾਈ ਹੋਰ ਚੋਰੀ ਹੋਇਆ ਗਿਆ ਅਜੇ ਥੋੜੀਆਂ ਫਰਮਾਂ ਜਿਹੜੀਆਂ ਆਂਜਾ ਦੇ ਸਾਡੇ ਚ ਅਸੀਂ ਜਿਹੜਾ ਵੀ ਵਿਅਕਤੀ ਕੋਈ ਝਾਲੀ ਕੰਮ ਕਰੂਗਾ ਬਖਸ਼ਿਆ ਨਹੀਂ ਜਾਊਗਾ ਕਦੋਂ ਕੰਮ ਕਰ ਰਹੇ ਸਰ ਫਰਮਾਂ ਚਾਲੀ ਬਣਾਉਣਾ ਕਦੋਂ ਦਾ ਕੰਮ ਚੱਲਦਾ ਇਹ ਥੋੜਾ ਸਮਾਂ ਹੀ ਹੋਇਆ ਸੀ ਇਹਨਾਂ ਨੂੰ ਪਿੱਛੇ ਕਿਉਂਕਿ ਸਾਡਾ ਡਿਪਾਰਟਮੈਂਟ ਜਿਹੜਾ ਜਦੋਂ ਕੋਈ ਫਾਰਮ ਰਜਿਸਟਰਡ ਹੁੰਦੀ ਆ ਜੇ ਮੰਨ ਲਓ ਤੁਸੀਂ ਅੱਜ ਇੱਕ ਫਾਰਮ ਰਜਿਸਟਰਡ ਕਰਵਾ ਲੈਣੇ ਹੋ ਅੱਜ ਤੁਸੀਂ ਦਸਾ ਦਿਰਾਜ 5 ਕਰੋੜ ਦਾ ਵਪਾਰ ਕਰਦੇ ਹੋ ਉਦੋਂ ਬਾਅਦ 50 ਦਾ ਲੈ ਜਨੇ ਹੋ ਫਿਰ 500 ਦਾ ਲੈ ਜਨੇ ਹੋ ਸਪਸ਼ਟਾ ਕਿ ਤੁਸੀਂ ਕੋਈ ਨਾ ਕੋਈ ਫਰਜੀ ਵਪਾਰ ਚ ਇਨਵੋਲਵ ਹੋਏ ਹੋਗੇ ਇੰਦੀ ਤੇਜ਼ੀ ਦੇ ਨਾਲ 5 ਗੁਣਾ 10 ਗੁਣਾ 100 ਗੁਣਾ 500 ਗੁਣਾ ਵੱਧ ਰਿਹਾ ਹੈਗਾ ਸੋ ਉਸ ਨੂੰ ਦੇਖ ਕੇ ਅਸੀਂ ਜਿਹੜੀਆਂ ਸਸਪੀਸ਼ੀਅਨ ਇੱਥੋਂ ਹੀ ਪੈਦਾ ਹੁੰਦੀ ਹੈ ਨਾ ਸ਼ੱਕ ਇੱਥੋਂ ਹੀ ਪੈਦਾ ਪੈਦਾ ਹੁੰਦਾ ਹੈਗਾ ਕਿ ਹਾਂਜੀ ਇਹ ਫਰਮ ਜਿਹੜੀ ਇਹ ਗੱਲ ਨਹੀਂ ਤਾਂ ਵੱਡੀਆਂ ਜਿਹੜੀਆਂ ਫਰਮਾਂ ਨੇ ਜਿਹੜੀਆਂ ਕੋਈ ਇੰਡਸਟਰੀ ਆ ਜਿਹੜੀ ਕੰਮ ਕਰ ਰਹੀ ਆ ਪੰਜਾਬ ਦੇ ਅੰਦਰ ਉਹਨਾਂ ਤਾਂ ਆਲਰੇਡੀ ਬੜੇ ਅੱਛੇ ਤਰੀਕੇ ਨਾਲ ਸੀਏ ਰੱਖੇ ਨੇ ਉਹ ਤਾਂ ਬਿਲਕੁਲ ਕੋਈ ਪ੍ਰੋਬਲਮ ਨਹੀਂ ਆਉਂਦੀ ਉਹਨਾਂ ਦੀ ਤਾਂ 100% ਇਹ ਤਾਂ ਉਹ ਲੋਕ ਨੇ ਜਿਹੜੇ ਜਾਲੀ ਫਰਜੀ ਪਹਿਲਾਂ ਫੇਕ ਰਜਿਸਟ੍ਰੇਸ਼ਨ ਕਰਾਉਂਦੇ ਨੇ ਕਿ ਇਹ ਫੇਕ ਆਪ ਦਾ ਸਿਸਟਮ ਦਿਖਾਉਂਦੇ ਨੇ ਕਿ ਬਾਅਦ ਚ ਜਾਲੀ ਬਿਲ ਬਣਾ ਕੇ ਸ਼ਡਿਊਲ ਉਠਾ ਦੇਦੇ ਨੇ ਥੈਂਕ ਯੂ ਜੀ ਜੀਵਾ ਸਾਹਿਬ ਕੱਲ ਚੰਨੀ ਅਪਾ ਨੇ ਜੋ ਸਕੇਲ ਦਿੱਤੀ ਹੈ ਮੈਂ ਪਾਰਲੀਮੈਂਟ ਦੇ ਉੱਪਰ ਪਾਰਲੀਮੈਂਟ ਮੈਂ ਉਸਕੇ ਉੱਪਰ ਸਭ ਤੋਂ ਪਹਿਲੇ ਆਪ ਕੀ ਟਿੱਪਣੀ ਕੀ ਮੰਨਤੇ ਹੈ ਆਪ देखिए चन्नी साहब ने पार्लियामेंट में क्या बयान दिया है नहीं दिया पर लेकिन पंजाब में जो भी व्यक्ति क्योंकि आज की प्रेस वार्ता भी इसी पे है जो भी व्यक्ति कानून को तोड़ेगा जो भी व्यक्ति कानून को तोड़ने की कोशिश करेगा जो कानून में जैसी उसकी सजा लिखी गई है वैसे ही उसको सजा मिलेगी और दूसरा मैं आपको बता दूं कि ये हमने जितनी भी फर्मे हमें मिल रही है इनकी हमने आधार ऑथेंटिकेशन शुरुआत शुरू करी है बायोमेट्रिक जब नई जितनी भी फर्में अब रजिस्टर्ड होगी पंजाब में बायोमेट्रिक उसकी जो हम अटेंडेंस लगा के उसको आधार से जोड़ के फिर उसकी रजिस्ट्रेशन करेंगे ताकि आगे आने वाले समय में कोई फेक रजिस्ट्रेशन ना हो कई बार क्या होता है कि जैसे कोई मजदूर काम करने के लिए आया किसी आदमी के पास आया कोई चलाक चुस्त आदमी है उसका आधार कार्ड लिया के भाई तेरे को मैं दो हजार दूंगा, दूंगा उसका उसकी रजिस्ट्रेशन बैंक में करवा लेते हैं उसके आधार की कॉपी ले लेते हैं बाद में उसी पे उसी आधार पे उसी खाते जब दस्खत करवाते हैं उसी को रजिस्टर्ड करवा के उसके नाम पे ठगी शुरू कर देते हैं उसको तो पता तक नहीं होता उस मजदूर को या लोगों को कि हमारे साथ क्या हुआ है ਇਹ ਅਸੀਂ ਨੇ ਇਸੇ ਲਈ ਅਧਾਰ ਸੇ ਅਸੀਂ ਬਾਇਓਮੈਟ੍ਰਿਕ ਜੋ ਹੈ ਉਸਕੋ ਜੋੜਾ ਹੈ ਜਿਨਾ ਸਰ ਜਿਵੇਂ ਕਿ ਮੈਮ ਨੇ ਸਵਾਲ ਕੀਤਾ ਅਮਰਪਾਲ